ਬਾਪ ਮਾਰਤਾ ਗੰਡਾਸੀ ਮਾਰ ਕੇ ਕੱਲੇ ਨੇ, ਆ ਮਾਂ ਰਹਿ ਗਈ, ਇਹਨੂੰ ਵੀ ਮਾਰ ਦੂੰਗਾ।
ਹਾਂ, ਬਹਿ ਜਾ ਬਹਿ ਜਾ। ਜਾ ਗਿਆ ਜੀ।
ਤੁਹਾਡਾ ਲਾਨਾ ਮੈਂ ਤੁਹਾਡਾ ਪਿਓ ਆ।
ਇੱਥੇ ਜਿੰਨੇ ਪੇਸ਼ੈਂਟ ਅਸੀਂ ਰੱਖੇ ਆ, ਇਹ ਉਹ ਮਰੀਜ਼ ਰੱਖੇ ਆ ਜਿਹੜੇ ਲੋੜਵੰਦ ਸੀਗੇ। ਦੇਖੋ, ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਆ, ਜਿਹੜਾ ਕਾਮਾ ਪੁੱਤ ਸੀ ਅੱਜ ਉਹਨੂੰ ਕੋਈ ਸੋਝੀ ਨਹੀਂ ਆਉਂਦੀ। ਭੰਗ ਨੇ ਦਿਮਾਗ ਚੱਕਤਾ, ਮੈਂਟਲੀ ਅਪਸੈਟ ਹੋ ਗਿਆ। ਦੇਖੋ ਸਾਡੀ ਧੀ ਕੀ ਕਰੀ ਜਾਂਦੀ ਹੈ।
ਇਹ ਮਰ ਜੂ ਤੂੰ ਮੇਰੇ ਹੱਥ ਦਾ, ਮੈਨੂੰ ਵੀ ਮਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਵਾਈਆਂ ਦਾ ਲੰਗਰ ਸਵੇਰ ਦਾ ਚੱਲ ਰਿਹਾ, ਸ਼ਾਮ ਦੇ ਛੇ ਵੱਜ ਗਏ ਆ ਤੇ ਸਵੇਰੇ ਤੜਕੇ ਛੇ ਵਜੇ ਸ਼ੁਰੂਆਤ ਕੀਤੀ ਸੀ ਕੈਂਪ ਦੀ, ਬਾਰਾਂ ਘੰਟੇ ਹੋ ਗਏ ਆ ਗੁਰੂ ਕੇ ਲੰਗਰਾਂ ਨੂੰ ਵਰਤਦੇ। ਤੇ ਉਹਦੇ ਵਿੱਚ ਜਿੰਨੇ ਪੇਸ਼ੈਂਟ ਸਾਡੇ ਕੋਲ ਆਏ ਸੀ ਦਵਾਈਆਂ ਲੈ ਕੇ ਜਾ ਚੁੱਕੇ ਆ। ਤੇਤੀ ਸੌ ਇਕਿਆਸੀ ਮਰੀਜ਼ ਸੀ ਅੱਜ ਟੋਟਲ ਜਿਹੜੇ ਦਵਾਈਆਂ ਲੈ ਕੇ ਗਏ ਨੇ, ਤੇਤੀ ਸੌ ਇਕਿਆਸੀ। ਵਾਹਿਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਆ, ਇਹ ਪ੍ਰਸ਼ਾਦ ਰੂਪੀ ਲੰਗਰ ਆ ਜਿਹੜਾ, ਉਹਦੀ ਕਿਰਪਾ ਨਹੀਂ ਵਰਤਦਾ। ਸਾਡੀ ਤਾਂ ਔਕਾਤ ਹੀ ਨਹੀਂ ਸੀ ਵੀ ਅਸੀਂ ਇੱਕ ਬੰਦੇ ਨੂੰ ਵੀ ਦਵਾਈ ਦਵਾ ਸਕੀਏ। ਤੇ ਬਾਕੀ ਇਹ ਉਹ ਮਰੀਜ਼ ਨੇ ਜਿਹੜੇ ਤੁਸੀਂ ਦੇਖਦੇ ਹੋ ਸੰਗਲਾਂ ਨਾਲ ਬੰਨੇ ਹੁੰਦੇ ਆ ਘਰਾਂ ਦੇ ਵਿੱਚ, ਮੈਂਟਲੀ ਅਪਸੈਟ ਹੋਏ, ਜਾਂ ਸਾਡੀਆਂ ਭੈਣਾਂ ਇੱਦਾਂ ਅਪਸੈਟ ਹੋ ਜਾਂਦੀਆਂ, ਆਪਣੇ ਤਨ ਤੇ ਕੱਪੜੇ ਪਾਉਣ ਦੀ ਵੀ ਸੋਝੀ ਨਹੀਂ ਰਹਿੰਦੀ, ਸਾਹਮਣੇ ਵਾਲੇ ਨਾਲ ਕੀ ਗੱਲ ਕਰਨੀ ਹੈ, ਕਿਵੇਂ ਗੱਲ ਕਰਨੀ ਹੈ, ਉਹਦੀ ਕੋਈ ਸਮਝ ਨਹੀਂ ਰਹਿੰਦੀ। ਇਹ ਉਹ ਮਰੀਜ਼ ਨੇ ਜਿਹੜੇ ਆਪਣਿਆਂ ਨੂੰ ਵੀ ਮਾਰਦੇ ਕੁੱਟਦੇ ਆ, ਆਪਣੀ ਵੀ ਜਾਨ ਨੂੰ ਖਤਰਾ ਵਾ, ਦੂਸਰਿਆਂ ਦੇ ਲਈ ਵੀ ਖਤਰਾ ਵਾ ਜਾਨ ਨੂੰ। ਤੇ ਇਹਨਾਂ ਮਰੀਜ਼ਾਂ ਨੂੰ ਅਸੀਂ ਫਿਰ ਹਰ ਕੈਂਪ ਦੇ ਵਿੱਚ ਇੱਥੇ ਦਾਖਲ ਕਰਦੇ ਆ, ਜਿਨ੍ਹਾਂ ਨੂੰ ਇੱਥੇ ਰੱਖ ਕੇ ਮਹੀਨਾ ਦੋ ਮਹੀਨੇ ਦਵਾਈਆਂ ਦਿੰਦੇ ਆ। ਜਿਵੇਂ ਵੀਰਾ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਪਰ ਅੱਜ ਪਿੰਡ ਦੀ ਪੰਚਾਇਤ ਨੇ ਲਿਖ ਕੇ ਲੈਟਰ ਦਿੱਤਾ ਵੀ ਇਹ ਤੋਂ ਖਤਰਾ ਵਾ ਜਾਨ ਮਾਲ ਦਾ, ਕਿਸੇ ਨੂੰ ਵੀ ਮਾਰ ਸਕਦਾ। ਇੱਦਾਂ ਹੀ ਇਹ ਵੀਰ ਸੜਕਾਂ ਤੇ ਘੁੰਮਦਾ, ਲੰਬੇ ਸਮੇਂ ਤੋਂ ਨਰਕ ਵਰਗਾ ਜੀਵਨ ਕੱਟ ਰਿਹਾ। ਇਹ ਉਹਨਾਂ ਸਾਡੇ ਪਰਿਵਾਰਕ ਮੈਂਬਰਾਂ ਵਾਸਤੇ ਟੈਂਪਰੇਰੀ ਵਾਰਡ ਬਣਾਈ ਅਸੀਂ, ਇੱਕ ਸਾਹਮਣੇ ਟੈਂਪਰੇਰੀ ਵਾਰਡ ਲਿਖਿਆ ਹੋਇਆ ਵਾ। ਤੇ ਉਸ ਟੈਂਪਰੇਰੀ ਵਾਰਡ ਦੇ ਵਿੱਚ ਇਹਨਾਂ ਮਰੀਜ਼ਾਂ ਨੂੰ ਹੁਣ ਅਗਲੇ ਪੰਦਰਾਂ ਦਿਨਾਂ ਵਾਸਤੇ, ਮਹੀਨੇ ਵਾਸਤੇ, ਜਿੰਨੀ ਵੀ ਜ਼ਰੂਰਤ ਪਊਗੀ, ਜਦ ਤੱਕ ਇਹ ਸਟੇਬਲ ਨਹੀਂ ਹੁੰਦੇ, ਉਹਨਾਂ ਨੂੰ ਰੱਖਿਆ ਜਾਂਦਾ ਵਾ। ਜਿਵੇਂ ਅੱਜ ਸਾਡੀ ਆ ਪ੍ਰੀਤੀ ਭੈਣ ਆਈ ਆ, ਇਹ ਭੈਣ ਨੂੰ ਤੇ ਮਾਤਾ ਜੀ ਨੂੰ, ਕੁਲਵੰਤ ਕੌਰ ਜੀ ਨੂੰ ਅਸੀਂ ਅੱਜ ਤੋਂ ਕਰੀਬ ਸਾਲ ਡੇਢ ਸਾਲ ਪਹਿਲਾਂ ਇਹਨਾਂ ਦੇ ਘਰੋਂ ਲੈ ਕੇ ਆਏ ਸੀ ਜਾ ਕੇ ਜਲੰਧਰ ਤੋਂ। ਕਿਹੜਾ ਪਿੰਡ ਸੀ ਮਾਂ? ਨਾਹਲ ਹੈਂ, ਸਲੇਮਪੁਰ ਨੰਗਲ। ਹਾਂ, ਤੇ ਇਦਾਂ ਹੀ ਇੱਕ ਇਹ ਵੀਰ ਆ ਜਿਹੜਾ ਮਿਹਨਤ ਕਰਦਾ ਸੀ, ਮਜ਼ਦੂਰੀ ਕਰਦਾ ਸੀ, ਕਾਮਾ ਪੁੱਤ ਸੀ ਮਾਂ ਦਾ, ਪਰ ਅੱਜ ਉਹ ਮਾਂ।
ਬਾਪ ਮਾਰਤਾ, ਬਾਪ ਮਾਰਤਾ ਗੰਡਾਸੀ ਮਾਰ ਕੇ ਕੱਲੇ ਨੇ, ਆ ਮਾਂ ਰਹਿ ਗਈ, ਇਹਨੂੰ ਵੀ ਮਾਰ ਦੂੰਗਾ।
ਹਾਂ, ਬਹਿ ਜਾ ਬਹਿ ਜਾ, ਕੋਈ ਨਾ, ਬਹਿ ਜਾ ਬਹਿ ਜਾ, ਬੈਠ ਤਾਂ ਸਹੀ।
ਜੇ ਐਂ ਚੱਲਦਾ ਰਿਹਾ ਕੰਮ, ਇਹਨੂੰ ਵੀ ਮਾਰ ਦੂੰਗਾ ਮੈਂ।
ਇਹਨੇ ਆਪਣੇ ਬਾਪ ਦੇ ਸਿਰ 'ਤੇ ਮਾਰਿਆ ਸੀ ਬੇਬੇ?
ਆਹੀ ਗੰਡਾਸੀ ਮਾਰੀ ਦੀ, ਗੰਡਾਸੀ ਮਾਰੀ ਦੀ ਇੱਥੇ ਆ ਤਿੱਖੀ ਕਰਾ ਕੇ ਲਿਆ ਦੀ ਸਾਨ ਤੇ।
ਅੱਛਾ, ਕੋਈ ਗੱਲ ਨਹੀਂ ਹੋਈ ਇਹਦੇ। ਕਿੱਥੋਂ ਆਏ ਹੋ ਤੁਸੀਂ? ਹੈਂ, ਸੁਨਾਮ ਤੋਂ।
ਪੰਜਾਹ ਰੁਪਏ ਸਾਨ ਵਾਲੇ ਲਏ ਦੀ, ਪੰਜ ਸੌ ਰੁਪਏ ਗੰਡਾਸੀ ਵਾਲੇ ਗਏ, ਸਾਢੇ ਪੰਜ ਸੌ ਰੁਪਏ ਲੱਗਿਆ।
ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਆ, ਜਿਹੜਾ ਕਾਮਾ ਪੁੱਤ ਸੀ ਅੱਜ ਉਹਨੂੰ ਕੋਈ ਸੋਝੀ ਨਹੀਂ ਆਪਦੀ।
ਹਾਂ ਜੀ ਹਾਂ, ਹੋਰ ਮੈਂ ਤਾਂ
ਤੇ ਇਦਾਂ ਹੀ ਵੀਰੇ, ਤੁਸੀਂ ਕਿੱਥੋਂ ਆਏ ਹੋ?
ਇਹ ਕਪੂਰਥਲੇ ਤੋਂ ਆਏ ਲੋਕਲ।
ਕਪੂਰਥਲੇ ਤੋਂ ਆਏ। ਕੀ ਕਰਦਾ ਸੀ ਵੀਰਾ?
ਮੈਂ ਲੱਕੜ ਦਾ ਕੰਮ ਕਰਦਾ, ਕਾਰਪੈਂਟਰ।
ਕਾਰਪੈਂਟਰ ਸੀ ਬਾਈ।
ਹਾਂਜੀ।
ਕੋਈ ਨਾ ਵੀਰੇ, ਕੀ ਹੋ ਗਿਆ ਬਾਈ ਇਹਨੂੰ ਹੁਣ?
ਕੁਛ ਨਹੀਂ ਜੀ, ਨੀਂਦਰ ਆਇਆ ਇੱਕ ਦੋ ਦਿਨ ਤੋਂ।
ਠੀਕ ਆ ਬਾਈ, ਕੋਈ ਨਾ। ਕੀ ਨਾਂ ਤੇਰਾ?
ਮਲਕੀਤ ਸਿੰਘ।
ਮਲਕੀਤ ਸਿੰਘ।
ਪਿੰਡ ਕਪੂਰਥਲਾ।
ਕਾਰਪੈਂਟਰ ਆ, ਲੱਕੜੀ ਦਾ ਕੰਮ ਕਰਦਾ ਸੀ ਵੀਰਾ। ਇਦਾਂ ਹੀ ਇਹ ਭੈਣ ਆ ਪਰਦੇਸਣ, ਆਪਦੇ ਭਰਾ ਨੂੰ ਲੈ ਕੇ ਆਈ ਹੈ ਇੱਥੇ ਸੰਗਲ ਨਾਲ ਬੰਨ੍ਹ ਕੇ। ਭੰਗ ਨੇ ਦਿਮਾਗ ਚੱਕਤਾ, ਮੈਂਟਲੀ ਅਪਸੈਟ ਹੋ ਗਿਆ ਹਨਾ। ਇਸੇ ਤਰ੍ਹਾਂ ਹੀ ਇੱਧਰ ਦੇਖੋ ਸਾਡੀ ਧੀ ਕੀ ਕਰੀ ਜਾਂਦੀ ਆ, ਮਤਲਬ ਆਪਣੇ ਆਪ ਦੀ ਵੀ ਸੋਝੀ ਨਹੀਂ ਰਹੀ। ਬਾਈ ਸਾਡੀ ਟੀਮ ਦੇ ਮੈਂਬਰ ਨੇ, ਅੱਗੇ ਵੀ ਬਾਈ ਹੁਣੀ ਸਾਡੇ ਕੋਲੇ ਇੱਥੇ ਪੇਸ਼ੈਂਟ ਛੱਡ ਕੇ ਗਏ ਸੀ, ਅੱਜ ਵੀ ਇਹ ਤਿੰਨੋਂ ਇੱਕੋ ਪਰਿਵਾਰ ਦੇ ਮੈਂਬਰ ਨੇ। ਕਹਿੰਦੇ ਜਿਹਦੇ ਘਰ 'ਚ ਇੱਕ ਬੰਦਾ ਵੀ ਅਪਸੈਟ ਆ ਨਾ, ਸਾਰਾ ਪਰਿਵਾਰ ਹੀ ਉੱਦਾਂ ਹੋ ਜਾਂਦਾ। ਤੇ ਇਦਾਂ ਹੀ ਇਹ ਪਰਿਵਾਰ ਵੀ ਅਪਸੈਟ ਹੋਇਆ ਪਿਆ। ਗੁਰਵਿੰਦਰ ਵੀਰੇ ਹੁਣੀ ਆਪਣੀ ਡਿਊਟੀ ਨਿਭਾਉਣ ਵਾਸਤੇ ਇੱਥੇ ਆਏ ਨੇ, ਆਪਣੀ ਜ਼ਿੰਮੇਵਾਰੀ ਇਨਸਾਨ ਹੋਣ ਦੀ ਨਿਭਾਉਣ ਆਏ ਨੇ। ਇਦਾਂ ਹੀ ਇਹ ਭੈਣ ਆ ਸਾਡੀ, ਇਹ ਵੀ ਠੀਕ ਨਹੀਂ, ਬਹੁਤ ਜ਼ਿਆਦਾ ਅਗਰੈਸਿਵ ਆ, ਬਹੁਤ ਜ਼ਿਆਦਾ। ਭੈਣ ਕਹਿੰਦੀ ਮੈਨੂੰ ਗੁੱਸਾ ਆਉਂਦਾ। ਪੜ੍ਹੀ ਲਿਖੀ ਹੈ ਭੈਣ, ਪਰ ਕਈ ਵਾਰੀ ਸਮਾਜ ਦੇ ਵਿੱਚ ਹਾਲਾਤ ਐਸੇ ਪੈਦਾ ਹੋ ਜਾਂਦੇ ਆ। ਭੈਣ ਇਕੱਲੀ ਹੋਈ ਸੀ ਹੁਣ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਘਰੇ, ਕਿਉਂਕਿ ਮਾਤਾ ਜੀ ਬਾਹਰ ਚਲੇ ਗਏ ਕੈਨੇਡਾ, ਤੇ ਭੈਣ ਇਕੱਲੇ ਹੋਣ ਕਰਕੇ ਘਰੇ ਫਿਰ ਇਕੱਲੇ ਹੀ ਗੱਲਾਂ ਕਰੀ ਜਾਂਦੇ, ਇਕੱਲੇ ਹੀ ਅਪਸੈਟ ਹੋ ਗਏ ਹੁਣ। ਤੇ ਅੱਜ ਵੀਰੇ ਹੁਣੀ ਲੈ ਕੇ ਆਏ ਨੇ ਇੱਥੇ ਕੈਂਪ ਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਹਾਂਜੀ ਵੀਰੇ, ਤੁਸੀਂ ਕਿੱਥੋਂ ਲੈ ਕੇ ਆਏ ਮਾਤਾ ਜੀ?
ਮੋਰਿੰਡੇ ਕੋਲ ਤੇ ਆਏ ਜ਼ਿਲ੍ਹਾ ਰੋਪੜ ਜੀ, ਟੰਗਰਾਲੀ ਪਿੰਡ ਹੈ ਜੀ।
ਜ਼ਿਲ੍ਹਾ ਰੋਪੜ। ਕਿਹੜਾ ਪਿੰਡ?
ਟੰਗਰਾਲੀ ਜੀ।
ਟੰਗਰਾਲੀ। ਕੀ ਲੱਗਦੇ ਨੇ ਤੁਹਾਡੇ?
ਹਾਂਜੀ, ਕਰਾਲੀ ਪਿੰਡ ਸੱਸ ਹੈ ਜੀ ਮੇਰੀ।
ਸੱਸ ਆ ਤੁਹਾਡੀ।
ਹਾਂਜੀ ਹਾਂਜੀ।
ਕਿੰਨੇ ਕੁ ਟਾਈਮ ਤੋਂ ਇਦਾਂ ਨੇ ਜੀ?
ਇਹਨੂੰ ਸੱਤ ਅੱਠ ਸਾਲ ਹੋ ਗਏ ਜੀ, ਮੈਂ ਕਹਿੰਦਾ ਜੀ।
ਅੱਛਾ ਹੀ ਰਹਿੰਦੇ ਨੇ। ਹੁਣ ਸਿਰ 'ਚ ਜਿਵੇਂ ਜਟਾਂ ਬਣੀਆਂ ਪਈਆਂ, ਕੋਈ ਨਹਾਉਂਦੇ ਧੋਂਦੇ ਨਹੀਂ, ਅੰਦਰ ਹੀ ਰਹਿੰਦੇ ਆ।
ਜਟਾਂ ਬਣੀ ਹੋਈ ਜੀ। ਹਾਂਜੀ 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 ਆਹ ਦੇਖੋ ਜੀ।
ਹੂੰ। ਤੇ ਘਰੇ ਹੋਰ ਕੌਣ ਹੈ ਇਹਨਾਂ ਦੇ?
ਨਾ ਜੀ, ਉਹ ਕਰਦੇ ਆਏ ਬਾਈ ਜੀ।
ਨਹੀਂ, ਇਹ ਤੁਹਾਡੇ ਕੋਲ ਰਹਿੰਦੇ ਆ ਜਾਂ ਇਹ ਆਪਦੇ ਪਿੰਡ ਰਹਿੰਦੇ, ਯਾਨੀ ਕਿ ਤੁਸੀਂ ਆਪਦੇ ਪਿੰਡ ਰਹਿੰਦੇ ਹੋ?
ਨਾ ਨਾ, ਮੈਂ ਨਾਲ ਲੈ ਕੇ ਆਇਆ ਜੀ ਇਹਨਾਂ ਨੂੰ। ਹਾਂਜੀ ਹਾਂਜੀ।
ਤੇ ਇਹਨਾਂ ਦਾ ਕੋਈ ਹੋਰ ਬੇਟਾ ਜਾਂ ਬੇਟੀ ਕੋਈ?
ਹੈਗੀ ਹੈ ਜੀ, ਬੇਟਾ ਵੀ ਹੈਗਾ, ਘਰ ਵਾਲੀ ਵੀ ਹੈ ਜੀ ਨਾਲ।
ਮਾਤਾ ਕੁੜੇ ਸਵਰਨਜੀਤ ਤਕੜੀ ਹੈ ਭਾਈ, ਠੀਕ ਹੋ? ਨਹੀਂ, ਇਹ ਬਾਲੀਆਂ ਤਾਂ ਦੇ ਦੇ ਮੈਨੂੰ ਸਵਰਨਜੀਤ, ਲਾ ਲਵਾਂ ਮੈਂ? ਲੈ ਮੈਂ ਦੇ ਦੇ ਮੈਨੂੰ, ਲੈ ਮੈਂ ਲਾ ਲੈਣਾ। ਚੱਲ ਇਹ ਆ ਚੱਕ, ਲਾ ਲਈ ਮੈਂ ਹੁਣ, ਠੀਕ ਆ?
ਨਹੀਂ, ਸੋਨੇ ਦੀ ਪਈ ਹੈ।
ਰੱਖ ਲਵਾਂ ਮੈਂ? ਰੱਖ ਲਵਾਂ?
ਬੜੀਆਂ ਬੜੀਆਂ ਦੇ ਦੇ
ਇਹਨਾਂ ਰੱਬ ਵਰਗੀਆਂ ਸਾਡੀਆਂ ਮਾਵਾਂ ਨੂੰ ਅੱਜ ਪਤਾ ਨਹੀਂ ਸਮਾਜ ਦੇ ਵਿੱਚ ਸਾਡੇ 'ਚ ਇੰਨੀ ਜ਼ਿਆਦਾ ਨੈਗੇਟਿਵਿਟੀ ਭਰੀ ਹੋਈ ਆ, ਇੰਨਾ ਜ਼ਿਆਦਾ ਬਜ਼ੁਰਗਾਂ ਤੇ ਮਾੜੇ ਪ੍ਰਭਾਵ ਪੈ ਰਹੇ ਆ। ਕਿੰਨੇ ਹੀ ਬਜ਼ੁਰਗਾਂ ਨੂੰ ਅਸੀਂ ਮਿਲਦੇ ਆ ਜਿਨ੍ਹਾਂ ਨੂੰ ਦਿਮਾਗੀ ਸਮੱਸਿਆਵਾਂ ਪੰਜਾਹ ਪਚਵੰਜਾ ਸਾਲ ਤੋਂ ਬਾਅਦ ਜਾ ਕੇ ਸ਼ੁਰੂ ਹੋਈਆਂ, ਕਿਉਂਕਿ ਸਾਡਾ ਖਾਣਾ ਪੀਣਾ ਉਹੋ ਜਿਹਾ, ਹਵਾ ਪੌਣ ਪਾਣੀ 'ਚ ਵੀ ਜ਼ਹਿਰ ਘੁਲ ਗਈ ਹੈ। ਸਾਡੇ ਸਾਡੇ ਖਾਣੇ ਪੀਣੇ ਵੀ ਉੱਦਾਂ ਦੇ ਆ, ਹਵਾ ਵੀ ਉੱਦਾਂ ਦੀ, ਅਸੀਂ ਪਾਣੀ ਵੀ ਸਾਡਾ ਗੰਦਾ ਹੋ ਚੁੱਕਿਆ। ਤੇ ਉਸ ਤਰ੍ਹਾਂ ਦੇ ਸਾਡੇ ਸਰੀਰ ਤੇ ਉਸ ਤਰ੍ਹਾਂ ਦੇ ਸਾਡੇ ਦਿਮਾਗ ਰਹੇ ਹੀ ਨਹੀਂ ਜਿੱਦਾਂ ਦੇ ਪਹਿਲਾਂ ਸੀ। ਇੱਦਾਂ ਹੀ ਇਹ ਵੀ ਬੈਠਾ ਬਾਈ, ਬਾਈ ਦੇ ਤੁਸੀਂ ਕੱਪੜੇ ਦੇਖੋ ਫਟੇ ਪਏ ਆ, ਸਿਰ 'ਚ ਜਟਾਂ ਬਣੀਆਂ ਹੋਈਆਂ ਸੀ, ਭੈਣ ਦੱਸਦੀ ਆ, ਅੱਜ ਸਾਫ਼ ਕਰਕੇ ਕੱਟ ਕੇ ਲੈ ਕੇ ਆਏ ਆ।
ਦੰਦ ਫਿਰ ਲੱਤ ਦੇ ਵਾਸਤੇ ਉਮਰ ਦੇ ਲਿਹਾਜ਼ ਨਾਲ ਮਾਰੇ
ਬਸ ਕੋਈ ਸੋਝੀ ਨਹੀਂ ਆਪਦੀ, ਇਦਾਂ ਹੀ ਬੋਲੀ ਜਾਂਦਾ, ਗਾਲਾਂ ਕੱਢੀ ਜਾਣੀਆਂ, ਕੁੱਟਮਾਰ ਕਰਦਾ ਘਰੇ ਹਨਾ ਆਪਦੀ ਮਾਂ ਨੂੰ, ਭੈਣ ਆ, ਮਤਲਬ ਮਾਂ ਹੈ ਨਹੀਂ।
ਮਾਰੀ ਸੋਚੀ ਨਹੀਂ ਨਹੀਂ ਇਹ ਮਾਂ ਨਹੀਂ ਹੈ।
ਠੀਕ
ਹੈਗੀ ਜੀ।
ਮੈਂ ਮੇਰੀ ਸੁਣ ਲਓ, ਮੈਂ ਪ੍ਰਧਾਨ ਮੰਤਰੀ ਹਾਂ, ਜਿਹੜੀ ਬਿਲਡਿੰਗ ਹੈ ਨਾ ਕੱਲੀ ਸਾਰੀ ਇਹ ਮੇਰੀ ਹੈ।
ਠੀਕ ਹੈ। ਹੂੰ ਤੁਸੀਂ ਕੌਣ ਹੋ?
ਮੈਂ ਪ੍ਰਧਾਨ ਮੰਤਰੀ ਹਾਂ ਆਪਣੇ ਦੇਸ਼ ਦਾ, ਗੁਲਜ਼ਾਰ ਸਿੰਘ ਰਣੀਆ, ਬਾਦਲ ਬਾਦਲ ਗਰੁੱਪ ਵੱਲੋਂ ਜਿੱਤਿਆ ਵਾਂ।
ਅੱਛਾ, ਪ੍ਰਧਾਨ ਮੰਤਰੀ ਹੋ, ਗੁਲਜ਼ਾਰ ਸਿੰਘ ਰਣੀਕੇ ਤੁਸੀਂ। ਲੈ
ਪਚੱਤਰ ਸਾਲ ਹੋ ਗਏ ਨੂੰ ਜਿੱਤੇ ਨੂੰ।
ਵਾਹ ਜੀ, ਇਹਨਾਂ ਦਾ ਨਾਮ ਕੀ ਹੈ ਜੀ?
ਗੁਲਜ਼ਾਰ ਸਿੰਘ।
ਗੁਲਜ਼ਾਰ ਗੁਲਜ਼ਾਰ ਸਿੰਘ
ਗੁਲਜ਼ਾਰ ਸਿੰਘ ਹੈ ਤੁਹਾਡਾ।
ਪਹਿਲੋਂ ਤੇ ਖੇਤੀ ਕਰਦਾ ਸੀ, ਫਿਰ ਡੀਲਰੀ ਕਰਦਾ ਹੈ।
ਘੱਗਾ ਅਠਾਰਾਂ।
ਅੱਛਾ
ਹਾਂਜੀ, ਬਸ ਇਹਨੇ ਨਾ ਆਪਣਾ ਘਰ ਪਲਾਟ ਵੇਚ ਲਿਆ, ਉਦੋਂ ਦੀ ਟੈਨਸ਼ਨ ਪਾ ਲਈ।
ਕੋਈ ਸਾਰੀ ਪੰਜਾਬ ਹੀ ਮੇਰੀ ਹੈ, ਪਕਾਈ ਗੱਲ ਜੀ।
ਅੱਛਾ, ਉਦੋਂ ਨਹੀਂ ਟੈਨਸ਼ਨ ਪਾ ਗਏ।
ਇਹ ਮੇਰੀ ਭੈਣ ਥੋੜ੍ਹਾ ਹੈ।
ਹੂੰ ਹੂੰ ਇਹ ਕੌਣ ਆ ਫਿਰ?
ਇਹ ਨਹੀਂ, ਇਹ ਪੀਟੀ ਦੀ ਭੈਣ ਹੈ, ਬਲਕਾਰ ਹੈ ਇਹਦਾ ਭਰਾ, ਇਹ ਮੁਖਤਿਆਰ ਬਾਦਲ ਕੋਲ ਰਹਿੰਦਾ ਹੈਗਾ।
ਅੱਛਾ ਅੱਛਾ ਅੱਛਾ।
ਇਹ ਇਹਦੀ ਕੁੜੀ ਹੈ ਇੱਥੇ ਬੈਠੀ।
ਦੂਜੇ ਭਰਾਵਾਂ ਦੀ ਭੈਣ ਮੇਰੀ ਨਹੀਂ।
ਦੇਖੋ ਹੁਣ ਬਾਈ ਨੂੰ ਕੋਈ ਆਪਣੀ ਸੋਝੀ ਨਹੀਂ ਹੈਗੀ ਹੈ ਨਾ। ਇਹਨਾਂ ਨੇ ਤੁਸੀਂ ਦੇਖੋਗੇ ਆਉਣ ਵਾਲੇ ਪੰਦਰਾਂ ਦਿਨਾਂ 'ਚ, ਵੀਹਾਂ ਦਿਨਾਂ 'ਚ ਵਾਹਿਗੁਰੂ ਦੀ ਕਿਰਪਾ ਹੋਣੀ ਆ, ਇਹੀ ਬਾਪੂ ਗੁਲਜ਼ਾਰ ਸਿੰਘ ਆਪਣੇ ਆਪ ਦੀ ਸੋਝੀ 'ਚ ਆ ਜਾਊਗਾ। ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਸਦਕਾ ਤੇ ਜਿਹੜੀਆਂ ਲੰਗਰ ਦੇ ਰੂਪ 'ਚ ਵਰਤਦੀਆਂ ਦਵਾਈਆਂ ਦੇ ਸਦਕਾ, ਪ੍ਰਸ਼ਾਦ ਰੂਪੀ ਦਵਾਈਆਂ ਸਦਕਾ। ਇੱਦਾਂ ਹੀ ਇਹ ਭੈਣ ਵੀ ਪੜ੍ਹੀ ਲਿਖੀ ਆ ਹਨਾ, ਦੋ ਬੱਚੇ ਆ ਇਹਦੇ।
ਨਹੀਂ, ਇੱਕ ਬੱਚਾ ਆ।
ਹਾਂ, ਇੱਕ ਬੱਚਾ ਵਾ, ਠੀਕ ਹੈ। ਕੀ ਨਾਂ ਉਹਦਾ?
ਤੇ ਮਨਪ੍ਰੀਤ।
ਮਨਪ੍ਰੀਤ। ਇਹ ਇਹਦੇ ਫਾਦਰ ਸਾਹਿਬ ਨੇ।
ਪਹਿਲਾਂ ਮੈਨੂੰ ਇਹ ਦੱਸਿਓ।
ਹਾਂਜੀ।
ਅੱਛਾ, ਠੀਕ ਹੈ ਸਰ ਜੀ।
ਹੂੰ
ਕੋਈ ਲੱਗਦਾ ਆ ਦਿਮਾਗੀ ਪ੍ਰੋਬਲਮ ਆ ਜਾਂ ਮੈਂਟਲੀ ਆ?
ਕੋਈ ਨਹੀਂ ਲੱਗਦੀ। ਨਾ ਨਾ ਨਾ,
ਲੱਗਦਾ ਬਿਜਲੀ ਦਾ ਚੱਕਰ ਜਾਂ ਕੋਈ? ਅੱਛਾ, ਠੀਕ ਹੈ ਸਰ ਜੀ, ਮੇਰੀ ਗੱਲ ਸੁਣਿਓ।
ਕੋਈ ਚੱਕਰ ਨਹੀਂ। ਇੱਕ ਮਿੰਟ, ਇੱਕ ਮਿੰਟ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂਜੀ, ਉਹ ਠੀਕ ਹੈ। ਪੇਟ 'ਚ ਇਨਫੈਕਸ਼ਨ ਆ, ਦੇਖੋ।
ਉਹਦੀ ਦਵਾਈ ਦੇ ਦਿੰਦੇ ਫਿਰ ਆਪਾਂ।
ਦਵਾਈ ਖਾਣੀ ਆ ਤੇ ਐਕਸਰੇ ਕਹਿੰਦੇ ਕਰਾਉਣੇ ਆ।
ਹੂੰ ਐਕਸਰੇ ਕਰਾ ਲਾਂਗੇ ਆਪਾਂ, ਕਰਾ ਲਾਂਗੇ।
ਹੈਂ, ਕਹਿੰਦੇ ਦਿਮਾਗ ਦੇ ਐਕਸਰੇ ਕਰਾਉਣੇ ਆ, ਪੂਰੀ ਬੋਡੀ ਦੇ ਐਕਸਰੇ ਕਰਾਉਣੇ ਆ। ਪਹਿਲਾਂ ਮੈਨੂੰ ਇਹ ਦੱਸੋ, ਬਿਲਕੁਲ ਮੈਂ ਠੀਕ ਹੈ ਨਾ, ਫਾਈਨ ਆ?
ਠੀਕ ਆ ਭੈਣੇ, ਬਿਲਕੁਲ ਫਾਈਨ ਆ।
ਤੇ ਫਿਰ ਇਹ ਕਹਿੰਦੇ ਡੈਡੀ ਜੀ, ਡੈਡੀ ਜੀ ਕਹਿੰਦੇ ਕਹਿੰਦੇ ਪਾਗਲ ਆ, ਪਾਗਲ ਹੈਂ, ਮੈਂਟਲ ਆ, ਕਹਿੰਦਾ ਦੌਰੇ ਪੈਂਦੇ ਆ।
ਨਹੀਂ, ਕੋਈ ਪਾਗਲ ਨਹੀਂ, ਮੇਰੀ ਭੈਣ ਬਿਲਕੁਲ ਠੀਕ ਹੈ। ਇਹਨੂੰ ਪਤਾ ਨਹੀਂ, ਡੈਡੀ ਨੂੰ ਪਤਾ ਪਤਾ ਨਹੀਂ, ਇਹ ਜਵਾਕ ਹੈ।
ਇਹਨੂੰ ਪਤਾ ਨਹੀਂ।
ਤੇ ਇਸ ਤਰ੍ਹਾਂ ਹਾਂ, ਦਵਾਈ ਦਿੰਦੇ ਹਾਂ ਪੁੱਤ, ਦਿੰਦੇ ਹਾਂ ਦਵਾਈ।
ਹੁਣ ਫਿਰ ਦਵਾਈ ਦੇਣੀ ਆ ਕਿ ਘਰ? ਅਹ, ਚਲੋ ਜਿੱਦਾਂ ਕਰਨੀ ਕਰ ਲਓ।
ਠੀਕ ਹੈ ਭੈਣ, ਠੀਕ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਨਾ ਬਾਪੂ ਨਾ, ਕਿੱਥੋਂ ਆਏ ਹੋ ਤੁਸੀਂ?
ਇਹ ਸਰ ਜੀ, ਤੁਹਾਨੂੰ ਇਹ ਵੀ ਗੱਲ ਦਾ ਪਤਾ ਇੱਕ?
ਦਰਾਜ ਤੋਂ ਜੀ, ਭੋਲਾ ਤੇ ਹਰਬੰਸ।
ਅੱਛਾ, ਕਿ ਦਰਾਜ ਪਿੰਡ, ਜ਼ਿਲ੍ਹਾ ਬਰਨਾਲਾ?
ਦਰਾਜ, ਦਰਾਜ ਪਿੰਡ ਤੋਂ। ਹਾਂਜੀ, ਆਏ। ਹਾਂਜੀ।
ਜ਼ਿਲ੍ਹਾ ਬਰਨਾਲਾ, ਠੀਕ ਹੈ, ਠੀਕ।
ਸਰ ਜੀ,
ਕਿੰਨੇ ਕੁ ਸਾਲਾਂ ਤੋਂ ਵੀਰਾ ਏਦਾਂ?
ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ। ਤੁਹਾਡਾ ਬੇਟਾ ਬਾਪੂ?
ਹਾਂ, ਵਧੀ ਜਾਂਦਾ, ਵਧੀ ਜਾਂਦਾ ਬਸ ਦਿਨੋਂ ਦਿਨ।
ਠੀਕ ਆ।
ਹਾਂ
ਅੱਛਾ,
ਹਾਂ, ਬਸ ਡੂਢ ਕੁ ਦੋ ਕੁ ਮਹੀਨੇ ਰਿਹਾ ਬਸ।
ਫੌਜ ਹੈ।
ਹਾਂ, ਦੋ।
ਕੀ ਨਾਮ ਵੀਰੇ ਤੇਰਾ? ਹੈ ਕੁਲਦੀਪ? ਠੀਕ ਆ। ਕੁਲਦੀਪ, ਤੂੰ ਫੌਜ 'ਚ ਭਰਤੀ ਹੋ ਗਿਆ ਸੀ?
ਉਹਦੀ ਖੀਰ ਦਾ ਪ੍ਰਸ਼ਾਦ ਬਣਾਇਆ।
ਤੇ ਹੁਣ ਬਾਪੂ ਕੀ ਕਰਦਾ ਫਿਰ? ਤੁਰਿਆ ਫਿਰਦਾ ਜਾਂ ਘਰੇ ਬੈਠਾ ਰਹਿੰਦਾ ਬਸ?
ਘਰੇ ਵੀ ਨਹੀਂ ਖੜਦਾ ਨਾ, ਜੇ ਘਰੇ ਰਹੇ ਫਿਰ ਵੀ ਠੀਕ ਹੈ।
ਸਾਰਾ ਦਿਨ ਤੁਰਿਆ ਹੀ ਫਿਰਦਾ।
ਹਾਂ, ਬਾਹਰ ਹੀ, ਹਾਂ, ਘਰੇ ਤਾਂ ਪੈਂਦੀ ਪਿੰਡੇ ਨੇੜੇ ਵੀ ਨਹੀਂ ਆਉਂਦਾ।
ਗੁੱਸਾ ਤਾਂ ਨਹੀਂ ਕਰਦਾ, ਮਾਰਦਾ ਤਾਂ ਨਹੀਂ ਕਿਸੇ ਦੇ?
ਜੇ ਮਤਲਬ ਬਾਹਰ ਅੰਦਰ ਤਾਂ ਜੇ ਕੋਈ ਕੋਈ ਮਾੜਾ ਮੋਟਾ ਨੂੰ ਕਹਿੰਦਾ ਫੇਰ ਤਾਂ ਕਹਿੰਦਾ ਨਹੀਂ, ਉਹਨੂੰ ਨਹੀਂ, ਉਹ ਨਹੀਂ ਕੁਛ ਕਹਿੰਦਾ ਫੇਰ।
ਕਿੰਨੇ ਸਾਲ ਹੋ ਗਏ ਤੁਸੀਂ ਦੱਸਦੇ ਹੋ?
ਪੰਜ ਸਾਲ ਹੋ ਗਏ ਹੁਣ ਤਾਂ ਬਾਹਰ।
ਪੰਜ ਸਾਲ ਹੋ ਗਏ। ਤੁਹਾਡੇ ਕਿੰਨੇ ਬੱਚੇ ਆ ਬਾਪੂ?
ਦੋ ਆ।
ਦੋ ਬੱਚੇ ਆ।
ਦੂਆ ਦਾ ਅੱਡ ਵੱਡਾ ਫੌਜੀ ਆ ਉਹਦਾ ਉਹ।
ਇਹਦੀ ਮੈਰਿਜ ਹੋਈ ਸੀ, ਵਿਆਹ ਹੋਇਆ ਇਹ?
ਨਾ।
ਅੱਛਾ, ਇਹ ਮੈਂ ਵਿਆਹ ਨਹੀਂ ਹੋਇਆ। ਇਹ ਤੁਸੀਂ ਵੀ ਫੌਜ ਚੋਂ ਰਿਟਾਇਰ ਹੋ?
ਉਹ ਪਹਿਲਾਂ ਉਹ ਬਹੁਤ ਜ਼ੋਰ ਲਾਇਆ ਵਾ, ਕੋਈ ਕਰ ਕਰਮਾਂ ਦਾ ਕੋਈ ਦਸ ਪੜ੍ਹਿਆ ਸੀ।
ਇਹ ਕਿੰਨਾ ਪੜ੍ਹਿਆ ਸੀਗਾ? ਦਸ ਪੜ੍ਹ ਕੇ ਫੌਜ 'ਚ ਭਰਤੀ ਹੋ ਗਿਆ ਸੀ।
ਹੋਰ ਪਹਿਲਾਂ ਪੜ੍ਹਾਇਆ ਸੀ, ਫਿਰ ਬਸ ਕਰਮਾਂ ਨੇ ਕੋਈ ਬਸ ਡਾਹ ਨਹੀਂ ਦਿੱਤਾ।
ਅੱਛਾ, ਕਬੱਡੀ ਦਾ ਵੀ ਪਲੇਅਰ ਵਧੀਆ ਸੀ।
ਹਾਂ, ਕਰਮਾਂ ਨੇ ਡਾਹ ਨਹੀਂ ਦਿੱਤਾ ਕੋਈ ਬਸ।
ਦੇਖੋ ਬਾਈ, ਦਰਾਜ ਪਿੰਡ ਆ, ਬਰਨਾਲਾ ਜ਼ਿਲ੍ਹਾ। ਬਾਈ ਹੁਣੀ ਦੱਸਦੇ ਆ ਵੀ
ਦਰਾਜ ਸਾਡਾ ਪਿੰਡ ਹੈ ਜੈਮਲ ਸਿੰਘ ਵਾਲਾ ਆਪਣਾ ਨਾਲ।
ਇਹਦਾ ਜੈਮਲ ਸਿੰਘ ਵਾਲਾ।
ਹਾਂ, ਅਸੀਂ ਤੁਹਾਡੇ ਨਾਲ ਜੁੜੇ ਹੋਏ ਹਾਂ ਜੀ।
ਕੋਲੇ ਹੀ ਆ ਸਾਡੇ ਕੋਲ ਕੋਲ ਇਹਦਾ ਮਦਦ ਕਰੀ ਵਿਚਾਰਿਆਂ ਨੇ ਇਹਨਾਂ ਨੇ ਬਹੁਤ ਇਹਨਾਂ ਨੇ।
ਠੀਕ ਹੈ, ਠੀਕ ਹੈ। ਅੱਛਾ, ਫਿਰ ਉੱਥੋਂ ਤੁਸੀਂ ਜਾ ਕੇ ਇਹਨੂੰ ਲੈ ਕੇ ਆਏ।
ਹਾਂ ਹਾਂ,
ਇਹ ਵੀਰੇ ਹੁਣੀ ਸਾਡੇ ਕੋਲੇ ਸੇਵਾ ਕਰਾਉਣ ਆਉਂਦੇ ਆ ਦਰਾਜ ਪਿੰਡ ਵਾਲੇ। ਤੇ ਇਹ ਨਾਲ ਕਿਹੜਾ ਪਿੰਡ ਦਾ ਨਾ?
ਜੈਮਲ ਸਿੰਘ।
ਜੈਮਲ ਸਿੰਘ ਵਾਲਾ। ਵੀਰੇ ਨੂੰ ਲੈ ਕੇ ਆਏ ਨੇ ਇੱਥੇ। ਵੀਰਾ ਕਬੱਡੀ ਦਾ ਪਲੇਅਰ ਸੀ ਵਧੀਆ, ਫੌਜ 'ਚ ਵੀ ਭਰਤੀ ਹੋ ਗਿਆ ਸੀ, ਪਰ ਉੱਥੋਂ ਭੱਜਿਆ ਆ ਦੋ ਤਿੰਨ ਮਹੀਨਿਆਂ ਬਾਅਦ। ਤੇ ਬਾਪੂ ਵੀ ਫੌਜੀ ਆ। ਇੱਕ ਪੁੱਤ ਤਾਂ ਬਾਪੂ ਦਾ ਵਿਆਹ ਹੈ ਬਰੇ, ਆਪ ਦਾ ਅੱਡ ਵਿੱਢ ਆ, ਵਧੀਆ ਆਪਦੇ ਬੱਚੇ ਪਾਲਦਾ, ਵਧੀਆ ਰਹਿੰਦਾ। ਪਰ ਇੱਕ ਇਹ ਆਪਦੀ ਸੋਝੀ ਹੋਈ ਨਹੀਂ, ਕੋਈ ਸਮਝ ਨਹੀਂ, ਕੋਈ ਨਹਾਉਣ ਦੀ ਨਹੀਂ, ਧੋਣ ਦੀ ਨਹੀਂ, ਬੈਠਣ ਦੀ ਨਹੀਂ, ਉੱਠਣ ਦੀ ਨਹੀਂ। ਬਸ ਅਰਦਾਸ ਕਰਿਓ ਵੀਰਾ ਇੱਥੋਂ ਠੀਕ ਹੋ ਕੇ ਜਾਵੇ, ਤੰਦਰੁਸਤ ਹੋ ਕੇ ਘਰੇ ਜਾਵੇ। ਜਿਹੜੀ ਉਮੀਦ ਲੈ ਕੇ ਬਾਪੂ ਆਸ ਲੈ ਕੇ ਇੱਥੇ ਆਇਆ, ਬਾਪੂ ਦੀਆਂ ਆਸਾਂ ਪੂਰੀਆਂ ਹੋਣ, ਆਸਾਂ ਨੂੰ ਬੂਰ ਪਵੇ। ਤੇ ਸੁਖਵਿੰਦਰ ਕਿਵੇਂ ਵੀਰੇ, ਕੀ ਕਹੀ ਜਾਂਦੇ ਆ ਇਹ? ਤੂੰ ਮਾਰਦਾ ਕੁੱਟਦਾ ਆ, ਪਿੰਡ ਦੀ ਪੰਚਾਇਤ ਨੇ ਲਿਖ ਕੇ ਭੇਜਿਆ ਵਾ। ਇਹ ਪਿੰਡ ਗ੍ਰਾਮ ਪੰਚਾਇਤ ਕੁਹਾਰ ਵਾਲਾ ਵੱਲੋਂ, ਪੰਚਾਇਤ ਵੱਲੋਂ ਲਿਖ ਕੇ ਭੇਜਿਆ ਗਿਆ ਜੀ।
ਇਹ ਗਲਤ ਕੰਮ ਕਰਦੇ ਸਾਰੇ ਗਲਤ। ਰੋਕਣਾ ਮੈਂ ਤੁਹਾਡਾ ਲਾਨਾ, ਮੈਂ ਤੁਹਾਡਾ ਪਿਓ ਆ।
waheguru ਕਿਰਪਾ। ਚੁੱਪ, ਬਸ ਬਸ। ਸੱਚੇ ਪਾਤਸ਼ਾਹ ਮਿਹਰ ਕਰਨ, ਤੰਦਰੁਸਤੀਆਂ ਬਖਸ਼ਣ ਮੇਰੇ ਵੀਰੇ ਨੂੰ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। waheguru ਮਿਹਰ ਕਰਨ।
ਬੇਨਤੀ ਹੈ ਕਿ ਸੁਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ ਵਾਸੀ ਕੁਹਾਰਵਾਲਾ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਸੁਖਵਿੰਦਰ ਸਿੰਘ ਟੀਟੂ ਪਿਛਲੇ ਕੁਝ ਮਹੀਨਿਆਂ ਤੋਂ ਦਿਮਾਗੀ ਪਰੇਸ਼ਾਨ ਹੈ। ਇਲਾਜ ਆਪ ਜੀ ਦੀ ਸੰਸਥਾ ਮਨੁੱਖਤਾ ਦੀ ਸੇਵਾ ਵੱਲੋਂ ਚੱਲ ਰਿਹਾ ਸੀ। ਕੁਝ ਸਮਾਂ ਦਵਾਈ ਖਾਂਦਾ ਰਿਹਾ, ਹਾਲਾਤ ਕਾਫੀ ਸੁਧਰ ਗਏ ਸੀ। ਇਸ ਨੂੰ ਆਪ ਜੀ ਦੀ ਸੰਸਥਾ ਵਿੱਚ ਛੱਡਿਆ ਗਿਆ ਸੀ। ਕੁਝ ਸਮਾਂ ਰਹਿ ਕੇ ਉੱਥੋਂ ਚਲਾ ਗਿਆ। ਫਿਰ ਇਸਨੇ ਦਵਾਈ ਖਾਣੀ ਬੰਦ ਕਰ ਦਿੱਤੀ। ਹੁਣ ਇਹ ਪਹਿਲਾਂ ਨਾਲੋਂ ਜ਼ਿਆਦਾ ਅਪਸੈਟ ਹੋ ਚੁੱਕਾ ਹੈ। ਜਿਹੜੇ ਬਾਪ ਨੇ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਗੋਦੀ ਚੱਕ ਚੱਕ ਖੜਾਇਆ, ਪਾਲਿਆ, ਅੱਜ ਉਹਨਾਂ ਤੋਂ ਹੀ ਬੱਚਿਆਂ ਨੂੰ ਡਰ ਲੱਗਦਾ ਮ- ਆਪਦੇ ਬਾਪ ਤੋਂ। ਬਸ ਅਰਦਾਸ ਕਰਿਓ ਸੁਖਵਿੰਦਰ ਵੀਰਾ ਇੱਥੋਂ ਠੀਕ ਹੋ ਕੇ ਜਾਵੇ। ਜਿਹੜੇ ਪੰਚਾਇਤ ਦੇ ਪਿੰਡ ਦੇ ਪਤਵੰਤੇ ਸੱਜਣ ਲੈ ਕੇ ਆਏ ਨੇ ਤੇ ਮਹਾਰਾਜ ਕਿਰਪਾ ਕਰੇ ਇਹਨਾਂ ਦਾ ਵੀ ਮਿਹਨਤ ਪੱਲੇ ਪਵੇ, ਵੀਰਾ ਆਪਣਾ ਘਰ-ਬਾਰ ਸਾਂਭੇ, ਜਾ ਕੇ ਆਪਣੇ ਬੱਚਿਆਂ ਨੂੰ ਸਾਂਭੇ। ਤੇ ਇਸੇ ਤਰ੍ਹਾਂ ਹੀ ਇੱਕ ਇਸ ਵੀਰ ਨੂੰ ਲੈ ਕੇ ਆਏ ਨੇ, ਬਜ਼ੁਰਗ ਨੂੰ। ਕਿਹੜੇ ਪਿੰਡੋਂ ਲੈ ਕੇ ਆਏ ਹੋ ਵੀਰੇ?
ਕਾਕੂ ਕਾਕੂ ਵਾਲਾ
ਹੈਂ? ਕਾਕੂਵਾਲ, ਜ਼ਿਲ੍ਹਾ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਜੀ।
ਕੀ ਹੋਇਆ ਵੀਰੇ ਨੂੰ?
ਇਹਨੂੰ ਵੀ ਦਿਮਾਗੀ ਆਈ ਹੈ ਤੇ ਇਹਦੇ ਪਰਿਵਾਰ ਛੱਡ ਕੇ ਚਲਾ ਗਿਆ ਸੀਗਾ ਜੀ, ਤੇ ਉਸ ਤੋਂ ਬਾਅਦ ਮੈਂਟਲੀ ਅਪਸੈਟ ਹੋ ਗਏ ਸੀਗੇ।
ਹੂੰ। ਪਰਿਵਾਰ ਕੌਣ?
ਇਹਦੇ ਜਾਣੀ ਕਿ ਮੈਰਿਜ ਹੋਈ ਸੀਗੀ ਤੇ ਇਹਦੇ ਪਤਨੀ ਛੱਡ ਕੇ ਚਲੀ ਗਈ।
ਬੱਚੇ ਇਹਦੇ ਸੀਗੇ?
ਨਹੀਂ, ਬੱਚੇ ਨਹੀਂ ਹੈਗੇ ਜੀ।
ਤੁਹਾਡਾ ਕੀ ਲੱਗਦਾ ਹੈ?
ਤੇ ਜਾਣੀ ਕਿ ਰਿਲੇਸ਼ਨ ਚ ਤਾਇਆ ਜੀ ਲੱਗਦੇ ਆ।
ਧੰਨਵਾਦ ਵੀਰੇ, ਤੂੰ ਲੈ ਕੇ ਆਇਆ ਇੱਥੇ, ਹਨਾ, ਬਹੁਤ ਬਹੁਤ ਸ਼ੁਕਰੀਆ। ਇਹ ਵੀ ਬਾਪੂ ਦੀ ਤੁਸੀਂ ਹਾਲਤ ਦੇਖੋ ਵਿਚਾਰੇ ਦੀ,
ਹੁਣ ਤਾਂ ਗੰਦਾ ਨਾਲੀ ਦਾ ਵੀ ਪਾਣੀ ਪੀਂਦਾ ਰਹਿੰਦਾ ਖਾਣੇ ਦੇ ਨਾਲ, ਇਹਦਾ ਬਹੁਤ ਜ਼ਿਆਦਾ ਕੰਡੀਸ਼ਨ। ਨਾਲੀ, ਹਾਂਜੀ ਹਾਂਜੀ, ਪਾਣੀ ਪਾਣੀ ਪੀਂਦਾ ਆ।
ਗੰਦੇ ਨਾਲੇ ਚੋਂ, ਨਾਲੀਆਂ ਚੋਂ ਪਾਣੀ ਪੀ ਜਾਂਦਾ।
ਕਟੋਰਾ ਜਿਹਾ ਇਹਦੇ ਕੋਲ ਹੀ ਆ, ਉਹਦੇ ਨਾਲ ਹੀ ਐਂ ਪਾਣੀ ਪੀ ਲੈਂਦਾ।
ਹੂੰ।
ਕੀ ਵੀ ਹੋ ਰਹੀ ਹੈ
ਕੀ ਨਾਮ ਹੈ ਇਹਦਾ ਜੀ?
ਸੁਨਿਆਰਾ ਸਿੰਘ।
ਸੁਨਿਆਰਾ ਸਿੰਘ। ਸੁਨਿਆਰਾ ਸਿੰਘ, ਫੜਾ ਦੇ ਮੈਨੂੰ ਆਹ।
ਕੀ ਉਹ ਕੀ ਫੜਾ ਕੀ ਹੈਗਾ?
ਹਾਂ, ਦੇ ਦੇ, ਦੇ ਦੇ ਯਾਰ, ਚੱਲ ਦੇ ਦੇ ਮੈਨੂੰ।
ਸਗੋਂ ਐਵੇਂ ਭਾਂਡਾ ਜਿਹਾ ਭਾਂਡਾ ਦੇ ਦੇਣਾ ਦੇ ਦੇਣਾ ਕੱਢ ਕੇ ਸਾਰਾ ਹੀ।
ਆਹੋ, ਮੈਨੂੰ ਦੇ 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 ਦੇ। ਨਹੀਂ, ਮੈਨੂੰ ਸਾਰਾ ਹੀ ਦੇ ਦੇ ਯਾਰ। ਨਹੀਂ ਯਾਰ, ਸਾਰਾ ਹੀ ਦੇ ਦੇ ਮੈਨੂੰ। ਅਹ ਇਹ ਮੈਂ ਰੱਖਣਾ ਯਾਰ ਸਾਂਭ ਕੇ।
ਇਹਦੇ ਵਿੱਚ ਕੀ ਹੈਗਾ?
ਬਹਿ ਜਾ ਤੂੰ ਸੁਨਿਆਰਿਆ, ਬਹਿ ਜਾ ਸੁਨਿਆਰਿਆ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਕੀ
ਬਾਈ ਕੋਲੋਂ ਕਿੰਨੀ ਸਮੈਲ ਆਉਂਦੀ ਆ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਨਹਾਤੇ ਨੂੰ ਵਿਚਾਰੇ ਨੂੰ। ਆ ਹੁਣ ਸਰਦੀਆਂ ਲੰਘੀਆਂ, ਐਂ ਗੰਦੇ ਕੱਪੜਿਆਂ 'ਚ ਹੀ ਲੰਘੀਆਂ।
ਬਣਾ ਸਕਦੀ ਹੈ।
ਬਸ ਇਸ ਤਰ੍ਹਾਂ ਸਾਡੇ ਪਰਿਵਾਰ ਦੇ ਮੈਂਬਰ ਜਿਹੜੇ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸ਼ਾਮਲ ਹੁੰਦੇ ਨੇ। ਅੱਜ ਜਿਹੜਾ ਦਵਾਈਆਂ ਦਾ ਲੰਗਰ ਲੱਗਿਆ, ਉਹਦੇ ਵਿੱਚ ਇਹ ਸਾਰੀਆਂ ਡਿਟੇਲਸ ਨੇ, ਤੁਸੀਂ ਦੇਖ ਸਕਦੇ ਹੋ। ਓ ਪੀ ਡੀ ਸਤਾਰਾਂ ਸੌ ਸਤਾਰਾਂ ਹੋਈ ਆ, ਰਿਪੀਟ ਚੌਦਾਂ ਸੌ ਬੱਤੀ ਹੋਈ ਆ, ਇਕੱਤੀ ਸੌ ਉਣੰਜਾ ਟੋਟਲ ਮਰੀਜ਼ਾਂ ਦਾ ਚੈੱਕਅਪ, ਯਾਨੀ ਕਿ ਦਵਾਈਆਂ ਦਿੱਤੀਆਂ ਗਈਆਂ। ਤੇ ਓ ਪੀ ਡੀ ਬੱਚਿਆਂ ਦੀ ਇੱਕ ਸੌ ਛਿਆਸੀ ਤੇ ਸੰਤਾਲੀ ਰਿਪੀਟ ਹੋਈ ਆ ਤੇ ਦੋ ਸੌ ਬੱਤੀ ਆ ਜਿਹੜੇ ਕੁੱਲ ਬੱਚੇ ਆ। ਇਹਨਾਂ ਦਾ ਕੁੱਲ ਜੋੜ ਬਣਿਆ ਤੇਤੀ ਸੌ ਇਕਿਆਸੀ। ਤੇਤੀ ਸੌ ਇਕਿਆਸੀ ਮਰੀਜ਼ਾਂ ਨੂੰ ਅੱਜ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਗਈਆਂ। ਅੱਜ ਦੇ ਕੈਂਪ ਵਿੱਚ ਨਵੇਂ ਜਿਹੜੇ ਮਰੀਜ਼ ਆਏ ਨੇ, ਚਾਰ ਸੌ ਸੋਲਾਂ ਮਰੀਜ਼ ਅੱਜ ਜਿਹੜੇ ਆ ਨਵੇਂ ਆਏ ਆ, ਤੇ ਵਿੱਚ ਬੱਚਿਆਂ ਨੂੰ ਐਡ ਕਰ ਦਈਏ ਤਾਂ ਮੰਨ ਲਓ ਦੋ ਸੌ ਉਣਾਨਵੇਂ ਮਰੀਜ਼ ਜਿਹੜੇ ਨਵੇਂ ਕੈਂਪ 'ਚ ਆਏ ਅੱਜ। ਰਜਿਸਟ੍ਰੇਸ਼ਨ ਹੋਈ ਸੀ ਦੋ ਸੌ ਚਾਰ ਸੌ ਸੋਲਾਂ ਦੀ, ਪਰ ਉਹਦੇ ਵਿੱਚੋਂ ਦੋ ਸੌ ਉਣਾਨਵੇਂ ਹੀ ਪਹੁੰਚੇ ਸਾਡੇ ਕੋਲੇ। ਤੇ ਇਦਾਂ ਹੀ ਜਿਹੜੇ ਡਾਕਟਰਾਂ ਨੇ ਚੈੱਕਅਪ ਕੀਤੇ ਓ ਪੀ ਡੀ ਬੇਸ ਤੇ ਸਾਰੇ ਹਨ, ਉਹਨਾਂ ਡਾਕਟਰਾਂ ਦੀ ਡਿਟੇਲਸ ਨੇ। ਸਾਡੀ ਇੱਕ ਬੇਨਤੀ ਆ, ਜਿਹੜੇ ਮਰੀਜ਼ ਜਿਵੇਂ ਹੁਣ ਇਸ ਵਾਰ ਕੁੱਲ ਨਵੇਂ ਮਰੀਜ਼ ਜਿਹੜੇ ਦੋ ਸੌ ਤਿਹੱਤਰ ਆਏ ਨੇ, ਇਹਨਾਂ ਦੇ ਵਿੱਚੋਂ ਅਗਲੀ ਵਾਰੀ ਸੌ ਸਵਾ ਸੌ ਮਰੀਜ਼ ਹੀ ਆਉਣਾ, ਅੱਧਿਓਂ ਵੱਧ ਮਰੀਜ਼ ਆਉਣੇ ਨਹੀਂ। ਸਾਡੀ ਬੇਨਤੀ ਹੈ, ਜਦੋਂ ਤੁਸੀਂ ਦਵਾਈ ਲੈਣ ਆਉਂਦੇ ਹੋ ਨਾ ਸਾਡੇ ਕੋਲੇ ਪਹਿਲੀ ਵਾਰ, ਬਾਹਲਿਆਂ ਨੂੰ ਤਾਂ ਇਹ ਉਮੀਦ ਹੁੰਦੀ, ਆਸ ਹੁੰਦੀ ਆ ਵੀ ਅਸੀਂ ਮਰੀਜ਼ ਛੱਡ ਹੀ ਆਉਣਾ ਉੱਥੇ ਆਪਦਾ। ਜਦੋਂ ਅਸੀਂ ਰੱਖਦੇ ਨਹੀਂ ਗੇ, ਉਹਨਾਂ ਨੂੰ ਪਤਾ ਲੱਗਦਾ ਵੀ ਇਹਨਾਂ ਨੇ ਨਹੀਂ ਰੱਖਣਾ, ਉਹ ਫੇਰ ਜਾ ਕੇ ਖਹਿੜਾ ਛੱਡ ਦਿੰਦੇ ਆ, ਦਵਾਈ ਦਵੂਈ ਵੀ ਨਹੀਂ ਖਵਾਉਂਦੇ। ਬਸ ਉਹ ਤਾਂ ਇਸ ਉਮੀਦ ਤੇ ਆਉਂਦੇ ਆ ਵੀ ਚਲੋ ਸਾਡਾ ਖਹਿੜਾ ਛੁੱਟ ਜੂ, ਅਸੀਂ ਉਹਨੂੰ ਛੱਡ ਆਵਾਂਗੇ ਉੱਥੇ। ਪਰ ਬੇਨਤੀ ਹੈ, ਜੇ ਤੁਸੀਂ ਛੇ ਮਹੀਨੇ ਸਬਰ ਰੱਖ ਕੇ ਦਵਾਈ ਖਵਾਓ ਨਾ, ਤੁਹਾਨੂੰ ਛੱਡਣ ਦੀ ਮਰੀਜ਼ ਲੋੜ ਹੀ ਨਹੀਂ, ਤੁਹਾਡੇ ਘਰ ਦੇ ਕੰਮ ਕਰੂਗਾ ਉਹ, ਆਪਣਾ ਆਪ ਨੂੰ ਸਾਂਭਣ ਜੋਗਾ ਹੋ ਜਾਊਗਾ। ਪਰ ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ, ਸਬਰ ਦੇ ਨਾਲ ਛੇ ਮਹੀਨੇ ਦਵਾਈ ਜ਼ਰੂਰ ਖਵਾਓ।
ਜੈ ਲక్ష్ਮੀ
ਐ ਨਾ ਸੋਚੋ ਵੀ ਬਸ ਇਹਨੂੰ ਆਪਾਂ ਲਾਇਆ ਹੋਣਾ ਗਲੋਂ ਤੇ ਛੱਡਿਆ ਆਉਣਾ ਵਾ।
ਲక్ష్ਮੀ ਨਾਰਾਇਣ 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 ਬੰਮ ਬੰਮ ਬੋਲੇ ਜੈ ਮਹਾਦੇਵ ਮਹਾਕਾਲ।
ਇਸ ਕਰਕੇ ਅੱਜ ਵੀ ਇੱਥੇ ਜਿੰਨੇ ਪੇਸ਼ੈਂਟ ਅਸੀਂ ਰੱਖੇ ਆ, ਇਹ ਉਹ ਮਰੀਜ਼ ਰੱਖੇ ਆ ਜਿਹੜੇ ਲੋੜਵੰਦ ਸੀਗੇ।
ਪਾਗਲ ਨੇ ਬੋਲੀ ਇਹਨਾਂ ਨੇ, ਕਹਿੰਦਾ ਆਇਆ ਪਿਆ ਤੂੰ ਇਹਦਾ ਪਊਗਾ।
ਦੇਖੋ
ਇੱਧਰ ਆ ਜਾਓ, ਯਾਦ ਰੱਖ ਲੈ ਬਣਾਇਆ
ਇੱਧਰ ਇੱਧਰ ਇੱਧਰ, ਚਲੋ ਉੱਥੇ ਬੈਠ ਵੀਰੇ, ਚਲੋ ਉੱਥੇ ਬੈਠ।
ਕੱਪੜੇ ਖਾਣੇ ਕੰਮ ਨਾ ਕਰ ਮੇਰੇ, ਮੈਨੂੰ ਮਰਵਾਏਗਾ ਨਾਲੇ ਆਪ ਮਰੇਗਾ।
ਚਲੋ। ਇੱਦਾਂ ਜਿਨ੍ਹਾਂ ਨੂੰ ਐਂ ਆਪਦੀ ਵੀ ਸੋਝੀ ਨਹੀਂ, ਇਕੱਲੇ ਹੀ ਬੋਲੀ ਜਾਂਦੇ ਆ ਹਨਾ, ਇਹਨਾਂ ਨੂੰ ਥੋੜ੍ਹਾ ਜਿਹਾ ਮਾਣ ਸਤਿਕਾਰ, ਪਿਆਰ, ਆਪਣਾਪਣ ਤੇ ਫਿਰ ਦਵਾਈ, ਫਿਰ ਫਰਕ ਪੈਂਦਾ।
ਆਲਾ ਮਲੰਗ
ਜੇ ਹੁਣ ਇਕੱਲਾ ਅੰਦਰ ਕਮਰੇ 'ਚ ਬੰਦ ਬੈਠਾ ਬੰਦਾ, ਉਹਨੂੰ ਕਿਸੇ ਨੇ ਬੁਲਾਉਣਾ ਨਹੀਂ, ਚਲਾਉਣਾ ਨਹੀਂ, ਰੋਟੀ ਖਾ ਲਈ ਬਸ ਪੈ ਗਿਆ, ਉਹਨੂੰ ਫਿਰ ਚਾਹੇ ਦਵਾਈ ਵੀ ਦੇਈ ਚੱਲੋ, ਦਵਾਈ ਨਾਲ ਵੀ ਫਰਕ ਨਹੀਂ ਪੈਣਾ ਫਿਰ।
ਮਰੂਗਾ ਇਹ ਮੈਥੋਂ ਮਰੂਗਾ ਓਏ ਇਹ, ਬਚਾ ਲਓ ਜੀ ਇਹਨੂੰ ਬਾਬਾ ਜੀ, ਮਰ ਜੂਗਾ ਮੈਥੋਂ, ਐਵੇਂ ਫਾਇਦਾ ਕੁਛ ਨਹੀਂ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ,
ਜਾਂ ਮੈਂ ਇਹ ਹੱਥ ਨਾਲ ਮਾਰ ਦੂੰਗਾ ਜਾਂ ਇਹ ਹੱਥ ਨਾਲ ਟੰਗ ਦੂੰ ਮੇਰੇ, ਮੈਂ ਬੱਕਰਾ ਟੰਗ ਦਿੰਦਾ ਦੁਕਾਨਾਂ ਤੇ ਬੱਕਰਾ ਹੀ ਟੰਗਿਆ ਪਿਆ ਹੁੰਦਾ ਗਰਦਨ ਲਾ ਕੇ ਆਏ ਟੰਗ ਦੂੰ,
ਬਸ ਬਸ ਬਹਿ ਜਾ ਬਹਿ ਜਾ ਬਹਿ ਜਾ ਵੀਰੇ,
ਚੁੱਪੇ ਨਹੀਂ ਕਰਦਾ ਮੈਂ।
ਬਹਿ ਜਾ ਬਹਿ ਜਾ ਬਸ
ਪਾਗਲ ਭੌਂਕੀਆਂ ਦੇ ਸੰਗਤ ਬੈਠੀ ਹੈ ਗੁਰੂ ਦੀ।
ਬਸ ਵੀਰੇ, ਬਸ ਬਸ,
ਤਾਂ ਮੈਂ ਟਲਿਆ ਸੀ ਬਾਬਾ ਜੀ, ਵੀ ਟਲਿਆ ਹੀ ਠੀਕ ਆ ਭੈਣ ਦਾ ਯਾਰ, ਐਵੇਂ ਮਰ ਜੂ ਕੋਈ ਮੇਰੇ ਹੱਥ ਜਾਂ ਮੈਨੂੰ ਕੋਈ ਮਾਰ ਦੂ,
ਚੱਲ ਕੋਈ ਨਾ, ਕੋਈ ਨਾ, ਚੱਲ ਕੋਈ ਨਾ। ਤੇ ਚਲੋ ਬਸ ਸਾਡੀਆਂ ਇੰਨੀਆਂ ਕੁ ਬੇਨਤੀਆਂ ਜੀ ਇਸ ਦਵਾਈਆਂ ਦੇ ਲੰਗਰ ਦੇ ਵਿੱਚ, ਜਿੱਥੇ ਗੁਰੂ ਦੀ ਕਿਰਪਾ ਦੇ ਨਾਲ ਸੰਗਤਾਂ ਪਹੁੰਚਦੀਆਂ ਇੰਨੀ ਵੱਡੀ ਗਿਣਤੀ 'ਚ, ਉੱਥੇ ਜਿਹੜੇ ਇਹ ਮਰੀਜ਼ ਆ ਜਿਹੜੇ ਬਹੁਤ ਕ੍ਰਿਟੀਕਲ ਕੰਡੀਸ਼ਨ ਸਾਡੇ ਕੋਲੇ ਪਹੁੰਚਦੇ ਆ, ਉਹਨਾਂ ਵਾਸਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਇੱਕ ਉਪਰਾਲਾ ਕੀਤਾ।
ਮਾਰ ਦੂੰ ਮੈਂ ਚਲੋ ਇੱਥੋਂ ਇਹਨੂੰ ਚੜਾਉਣਾ ਜੀਤੇ ਨੂੰ ਆਪਦੇ ਨੂੰ।
ਸਾਡੇ ਕਲਯੁਗੀਆਂ ਦੇ ਰਾਹੀਂ ਇਹ ਸੇਵਾ ਮਹਾਰਾਜ ਸੱਚੇ ਵੱਲ ਪਾਤਸ਼ਾਹ ਵੱਲੋਂ ਲਈ ਜਾਂਦੀ ਆ। ਬਸ ਅਰਦਾਸ ਕਰਿਓ ਕਿ ਸਾਰੇ ਠੀਕ ਹੋਣ, ਤੰਦਰੁਸਤ ਹੋਣ, ਚੜ੍ਹਦੀ ਕਲਾ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।